ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਨਵੀਂ ਰੈਸਪੀ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਅੱਜ ਦੀ ਜਿਹੜੀ ਰੈਸਪੀ ਹੈ, ਇਹ ਹੈਗੀ ਆਪਣੀ ਮੂਲੀ ਦੀ। ਮੂਲੀ ਨੂੰ ਆਪਾਂ ਕਿਸੇ ਤਰ੍ਹਾਂ ਵੀ ਖਾ ਸਕਦੇ ਹਾਂ। ਆਪਾਂ ਮੂਲੀ ਨੂੰ ਸਲਾਦ ਵਿੱਚ ਵੀ ਖਾਂਦੇ ਹਾਂ, ਮੂਲੀ ਦਾ ਅਚਾਰ ਵੀ ਬਣਦਾ ਹੈ, ਮੂਲੀ ਦੀ ਆਪਾਂ ਪਰਾਠੇ ਬਣਾਉਂਦੇ ਹਾਂ, ਮੂਲੀ ਦੀ ਮੱਕੀ ਦੀ ਰੋਟੀ ਬਣਦੀ ਹੈ ਅਤੇ ਮੂਲੀ ਦੀ ਸਬਜ਼ੀ ਵੀ ਬਣਾਉਂਦੇ ਹਾਂ, ਹੈ ਨਾ। ਅਤੇ ਅੱਜ ਇਸੇ ਤਰ੍ਹਾਂ ਹੀ ਮੈਂ ਰੈਸਪੀ ਤਿਆਰ ਕਰਾਂਗੀ, ਪਰ ਮੈਂ ਮੂਲੀ ਦੀ ਅੱਜ ਭੁਰਜੀ ਤਿਆਰ ਕਰਾਂਗੀ। ਅਤੇ ਆਪਾਂ ਦੇਖਦੇ ਹਾਂ ਉਹਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ। ਇਹ ਪਹਿਲਾਂ ਤਾਂ ਜੀ ਮੈਂ ਤੜਕਾ ਰੈਡੀ ਕਰ ਲਿਆ। ਇਹ ਮੈਂ 2 ਲਏ ਟਮਾਟਰ, 2 ਹੀ ਮੈਂ ਪਿਆਜ਼ ਲਏ ਆ, ਅਦਰਕ ਅਤੇ ਲਸਣ ਲਿਆ ਅਤੇ ਮੈਂ 4 ਮਿਰਚਾਂ ਲਈਆਂ। ਮਿਰਚਾਂ ਮੇਰੀਆਂ ਬਹੁਤ ਕੌੜੀਆਂ ਨੇ। ਅਤੇ ਇਹ ਆ ਜੀ, ਇਹ ਧਨੀਆ ਨਹੀਂ ਹੈ, ਇਹ ਹੈਗੇ ਜੀ ਮੂਲੀ ਦੇ ਜਿਹੜੇ ਪੱਤੇ ਹੁੰਦੇ ਆ। ਜ਼ਿਆਦਾ ਨਹੀਂ ਸੀ, ਥੋੜ੍ਹੇ ਜਿਹੇ ਸੀ, ਪਰ ਮੈਂ ਉਹ ਵੀ ਵੇਸਟ ਨਹੀਂ ਕੀਤੇ, ਮੈਂ ਕੱਟ ਕੇ ਅਲੱਗ ਤੋਂ ਰੱਖ ਲਏ ਆ। ਇਹ ਵੀ ਆਪਾਂ ਵਿੱਚ ਐਡ ਕਰਾਂਗੇ। ਇਹ ਹੈਗੀ ਆ ਜੀ ਆਪਣੀ ਮੂਲੀ। ਦੇਖਣ ਨੂੰ ਰਸਗੁੱਲੇ ਲੱਗਦੇ ਆ। ਸਾਡੇ ਨਾ ਇੱਥੇ ਜਿਹੜੇ ਬੰਗਾਲੀ ਹੁੰਦੇ ਆ ਰਸਗੁੱਲੇ, ਉਹ ਇੱਦਾਂ ਦੇ ਹੁੰਦੇ ਆ। ਬੰਗਲਾਦੇਸ਼ ਵਾਲਿਆਂ ਦੀ ਸ਼ੋਪ ਤੋਂ ਇੱਦਾਂ ਦੇ ਰਸਗੁੱਲੇ ਮਿਲਦੇ ਆ, ਥੋੜ੍ਹੇ ਵੱਡੇ ਵੱਡੇ ਹੁੰਦੇ ਆ। ਅਤੇ ਇਹ ਮੈਨੂੰ ਅੱਜ ਭੁਲੇਖਾ ਉਹਨਾਂ ਦਾ ਪੈ ਰਿਹਾ ਕਿ ਇਹ ਬੰਗਾਲੀ ਰਸਗੁੱਲੇ ਨੇ। ਇਹ ਜੀ ਆਪਾਂ ਮੂਲੀ ਨੂੰ ਅੱਛੀ ਤਰ੍ਹਾਂ ਨਾਲ ਪਹਿਲਾਂ ਆਪਾਂ ਉਹਨੂੰ ਧੋ ਲਿਆ, ਫਿਰ ਉਹਨੂੰ ਛਿੱਲ ਲਿਆ, ਫਿਰ ਆਪਾਂ ਉਹਨੂੰ ਕੀਤਾ ਕੱਦੂਕਸ। ਕੱਦੂਕਸ ਕਰਕੇ ਆਪਾਂ ਨਾ ਮੂਲੀ ਦਾ ਜਿਹੜਾ ਪਾਣੀ ਉਹ ਸਾਰਾ ਆਪਾਂ ਬਾਹਰ ਕੱਢ ਦੇਣਾ। ਹੱਥਾਂ ਨਾਲ ਨਾ ਨਿਚੋੜ ਨਿਚੋੜ ਕੇ ਇੱਦਾਂ ਪਿੰਨੀਆਂ ਵੱਟ ਲੈਣੀਆਂ ਨੇ। ਜਿਹੜਾ ਪਾਣੀ ਆ ਉਹ ਸਾਰਾ ਆਪਾਂ ਕੱਢ ਦਿੱਤਾ ਵਿੱਚੋਂ, ਹੈ ਨਾ। ਅਤੇ ਬਿਲਕੁਲ ਹੁਣ ਡਰਾਈ ਹੋ ਗਈਆਂ ਨੇ। ਜਿਹੜਾ ਪਾਣੀ ਕੱਢਣਾ ਉਹਨੂੰ ਆਪਾਂ ਵੇਸਟ ਨਹੀਂ ਕਰਨਾ। ਜਿੱਦਾਂ ਮੇਰਾ ਹੁਣ ਇਹਦੇ ਵਿੱਚੋਂ ਨਾ 1 ਕੱਪ ਪਾਣੀ ਦਾ ਨਿਕਲਿਆ ਸੀ ਅਤੇ ਉਹਨੂੰ ਮੈਂ ਪੀ ਚੁੱਕੀ ਹਾਂ। ਉਹਦਾ ਮੂਲੀ ਦਾ ਜੂਸ ਮੈਂ ਨਾ ਵਿੱਚ ਕਾਲਾ ਨਮਕ ਅਤੇ ਕਾਲੀ ਮਿਰਚ ਪਾ ਕੇ ਪੀ ਚੁੱਕੀ ਹਾਂ। ਜਿਹੜੀ ਮੂਲੀ ਆ ਨਾ, ਇਹ ਸ਼ਾਇਦ ਕਈਆਂ ਲੋਕਾਂ ਨੂੰ ਨਹੀਂ ਪਤਾ, ਇਹਨੂੰ ਇੱਦਾਂ ਹੀ ਜਿਹੀ ਲੈ ਲੈਂਦੇ ਆ ਵੀ ਮੂਲੀ ਹੋਈ ਆ, ਹੈ ਨਾ। ਕਈ ਲੋਕ ਪਸੰਦ ਵੀ ਨਹੀਂ ਕਰਦੇ ਮੂਲੀ ਨੂੰ, ਪਰ ਇਹ ਆਪਣੀ ਸਿਹਤ ਦਾ ਖਜ਼ਾਨਾ ਮੂਲੀ ਆ ਜਿਹੜੀ, ਹੈ ਨਾ। ਅਤੇ ਮੂਲੀ ਨੂੰ ਆਪਾਂ ਵੱਧ ਤੋਂ ਵੱਧ ਆਪਣੀ ਰੂਟੀਨ ਵਿੱਚ ਐਡ ਕਰੋ, ਹੈ ਨਾ। ਸਲਾਦ ਨਾਲ ਖਾ ਲਓ, ਜਿੱਦਾਂ ਮੈਂ ਮੂਲੀ ਦਾ ਅਚਾਰ ਵੀ ਬਣਾਉਂਦੀ ਹਾਂ, ਹੈ ਨਾ, ਅਤੇ ਕਿਸੇ ਤਰ੍ਹਾਂ ਵੀ ਖਾ ਸਕਦੇ ਹਾਂ। ਮੂਲੀ ਆਪਣੇ ਪੇਟ ਦੇ ਰੋਗਾਂ ਲਈ ਬਹੁਤ ਵਧੀਆ, ਹੈ ਨਾ, ਖਾਸ ਕਰਕੇ ਗੈਸ ਲਈ ਤਾਂ ਮੂਲੀ ਬਾਹਲੀ ਜ਼ਿਆਦਾ ਲਾਹੇਵੰਦ ਆ, ਹੈ ਨਾ। ਅਤੇ ਇਹ ਜਿਹੜੇ ਮੂਲੀ ਦੇ ਪੱਤੇ ਆ, ਅਤੇ ਇਹਨਾਂ ਦੀ ਵੀ ਆਪਾਂ ਅਲੱਗ ਤੋਂ ਭੁਰਜੀ ਬਣਾ ਸਕਦੇ ਹਾਂ, ਹੈ ਨਾ, ਮੂਲੀ ਦੇ ਪੱਤਿਆਂ ਦੀ, ਅਗਰ ਆਪਣੇ ਜ਼ਿਆਦਾ ਨੇ। ਜਿੱਦਾਂ ਕਿ ਮੇਰੇ ਨਹੀਂ ਸੀ ਇੰਨਾ, ਬਸ ਥੋੜ੍ਹੇ ਥੋੜ੍ਹੇ ਹੀ ਸੀਗੇ ਮਗਰ, ਹੈ ਨਾ। ਉਹ ਵੀ ਉਹਦੇ ਵਿੱਚੋਂ ਥੋੜ੍ਹੇ ਵੇਸਟ ਜਿਹੜੇ ਹੁੰਦੇ ਆ, ਖਰਾਬ ਸੀਗੇ, ਉਹ ਨਿਕਲ ਗਏ ਆ ਅਤੇ ਮੈਨੂੰ ਇੰਨੇ ਹੀ ਬਚੇ ਆ। ਅਤੇ ਹੁਣ ਜੀ ਆਪਾਂ ਕਰਦੇ ਹਾਂ, ਚਲੋ ਜੀ ਆਪਾਂ ਕਰਦੇ ਹਾਂ ਰੈਸਪੀ ਸ਼ੁਰੂ। ਅਤੇ ਅਗਰ ਤੁਹਾਡੇ ਕੋਲ ਮੂਲੀ ਦੇ ਵੱਡੇ ਪੱਤੇ ਆ, ਜਿੱਦਾਂ ਆਪਾਂ ਖੇਤ ਵਿੱਚੋਂ ਤਾਜ਼ੀਆਂ ਮੂਲੀਆਂ ਪੱਟ ਕੇ ਲਿਆਉਂਦੇ ਹਾਂ, ਸਾਡੇ ਤਾਂ ਇੱਥੇ ਬਹੁਤ ਘੱਟ ਮਿਲਦੀਆਂ ਨੇ, ਜ਼ਿਆਦਾ ਨਹੀਂ ਮਿਲਦੀਆਂ, ਕਦੀ ਕਦੀ ਮਿਲਦੀਆਂ ਨੇ। ਅਤੇ ਜ਼ਿਆਦਾਤਰ ਪੱਤੇ ਵੀ ਉਹਨਾਂ ਦੇ ਨਾਲ ਨਹੀਂ ਹੁੰਦੇ, ਹੈ ਨਾ, ਥੋੜ੍ਹੇ ਬਹੁਤ ਹੁੰਦੇ, ਇੱਕ ਅੱਧਾ ਉਹ ਵੀ ਖਰਾਬ ਹੁੰਦਾ। ਜਿੱਦਾਂ ਆਪਾਂ ਖੇਤ 'ਚੋਂ ਪੱਟ ਕੇ ਮੂਲੀਆਂ ਲੈ ਕੇ ਆਉਂਦੇ ਹਾਂ, ਤਾਂ ਮੂਲੀਆਂ ਦੇ ਜਿਹੜੇ ਪੱਤਿਆਂ ਦੀ ਉਹਨਾਂ ਦੀ ਆਪਾਂ ਅਲੱਗ ਤੋਂ ਨਾ ਭੁਰਜੀ ਬਣਾ ਸਕਦੇ ਹਾਂ। ਅਤੇ ਜਿਨ੍ਹਾਂ ਦਾ BP high ਰਹਿੰਦਾ ਉਹਨਾਂ ਲਈ ਬਹੁਤ ਹੀ ਵਧੀਆ ਇਹ। ਚਲੋ ਜੀ ਆਪਾਂ ਰੈਸਪੀ ਅੱਗੇ ਸ਼ੁਰੂ ਕਰਦੇ ਹਾਂ। ਲਓ ਜੀ, ਪੈਨ ਵਿੱਚ ਆਪਾਂ ਤੇਲ ਪਾ ਲਿਆ। ਸਾਰਿਆਂ ਨਾਲੋਂ ਪਹਿਲਾਂ ਆਪਾਂ ਜੀਰਾ ਐਡ ਕਰਾਂਗੇ। 1 ਚਮਚ ਮੈਂ ਜੀਰੇ ਦਾ ਐਡ ਕਰ ਰਹੀ ਹਾਂ।
ਜੀਰੇ ਨੂੰ ਥੋੜ੍ਹਾ ਸੇਕ ਲਵਾਵਾਂਗੇ ਤੇ ਨਾਲ ਹੀ ਆਪਾਂ ਪਿਆਜ਼ ਐਡ ਕਰ ਦੇਣਾ। ਇੱਕ ਗੱਲ ਦਾ ਖਾਸ ਧਿਆਨ ਰੱਖਣਾ, ਜਦੋਂ ਆਪਾਂ ਮੂਲੀਆਂ ਦੀ ਭੁਰਜੀ ਬਣਾਉਣੀ ਹੈ ਤੇ ਆਪਾਂ ਜਿਹੜਾ ਮਸਾਲਾ ਤਿਆਰ ਕਰਨਾ, ਜਿੱਦਾਂ ਅਦਰਕ, ਲਸਣ, ਪਿਆਜ਼, ਟਮਾਟਰ ਹੋ ਗਿਆ, ਤੇ ਆਪਾਂ ਇਹਨਾਂ ਨੂੰ ਕੱਟ ਕੇ ਪਾਉਣਾ, ਆਪਾਂ ਇਹਨਾਂ ਦੀ ਪਿਊਰੀ ਨਹੀਂ ਬਣਾਉਣੀ। ਆਪਾਂ ਇਹਨਾਂ ਦਾ ਨਾ ਜਿਹੜਾ ਮਸਾਲਾ ਰੈਡੀ ਕਰਨਾ ਉਹ ਸਾਰਾ ਕੱਟ ਕੇ ਬਰੀਕ ਬਰੀਕ ਕੱਟ ਲਓ, ਚਾਹੇ ਥੋੜ੍ਹਾ ਮੋਟਾ ਵੀ ਕੱਟ ਸਕਦੇ ਹਾਂ, ਪਰ ਇਹਦਾ ਆਪਾਂ ਕੱਟ ਕੇ ਹੀ ਤੜਕਾ ਲਗਾਵਾਂਗੇ, ਇਹਦੀ ਪਿਊਰੀ ਨਹੀਂ ਬਣੇਗੀ। ਲਓ ਜੀ, ਨਾਲ ਹੀ ਆਪਾਂ ਐਡ ਕਰ ਦਾਂਗੇ ਲਸਣ ਤੇ ਜੋ ਅਦਰਕ ਹੈ। 1 ਮਿੰਟ ਬਸ ਇਹਨੂੰ ਸੇਕ ਲਵਾਵਾਂਗੇ, ਨਾਲ ਹੀ ਫਿਰ ਆਪਾਂ ਪਿਆਜ਼ ਐਡ ਕਰ ਦਾਂਗੇ ਤੇ ਨਾਲ ਹੀ ਆਪਾਂ ਜਿਹੜੀ ਮਿਰਚੀ ਆ ਉਹ ਐਡ ਕਰ ਦਾਂਗੇ। ਇੱਧਰ ਪਏ ਆ ਜੀ ਆਪਣੇ ਬੌਂਗੋਲੀ ਰਸਗੁੱਲੇ, ਇਹਨਾਂ ਨੂੰ ਕਹਿੰਦੇ ਬੌਂਗੋਲੀ ਰਸਗੁੱਲਾ, ਜਦਕਿ ਨਹੀਂ ਇਹ ਹੈ ਤੇ ਮੂਲੀ ਆ, ਬਟ ਲੁੱਕ ਵਾਈਜ਼ ਇਹ ਲੱਗ ਰਹੇ ਨੇ। ਲਓ ਜੀ, ਹਲਕਾ ਜਿਹਾ ਆਪਣਾ ਕਲਰ ਚੇਂਜ ਹੋ ਗਿਆ ਅਦਰਕ ਤੇ ਲਸਣ ਦਾ, ਤੇ ਹੁਣ ਆਪਾਂ ਪਿਆਜ਼ ਐਡ ਕਰਾਂਗੇ। ਨਾਲ ਹੀ ਜੋ ਆਪਣੀਆਂ ਮਿਰਚਾਂ ਨੇ ਉਹ ਵੀ ਐਡ ਕਰ ਦਾਂਗੇ। ਮਿਰਚਾਂ ਅਗਰ ਆਪਾਂ ਪਹਿਲਾਂ ਪਾਵਾਂਗੇ ਤਾਂ ਫਿਰ ਇਹ ਨਾ ਭੱਜਣ ਲੱਗ ਜਾਂਦੀਆਂ ਨੇ, ਵਿੱਚੋਂ ਭੱਜ ਜਾਂਦੀਆਂ ਨੇ, ਤੇ ਇਸ ਲਈ ਆਪਾਂ ਬਾਅਦ ਵਿੱਚ ਐਡ ਕੀਤੀਆਂ ਨੇ। ਹੁਣ ਆਪਾਂ ਗੈਸ ਥੋੜ੍ਹਾ ਤੇਜ਼ ਕਰਾਂਗੇ ਤੇ ਹੁਣ ਆਪਾਂ ਥੋੜ੍ਹਾ ਪਿਆਜ਼ਾਂ ਨੂੰ ਸੇਕ ਲਵਾ ਕੇ ਤੇ ਫਿਰ ਇਹਦੇ ਵਿੱਚ 2 ਮਿੰਟ ਆਪਾਂ ਇਕੱਲੇ ਪਿਆਜ਼ ਪਕਾਵਾਂਗੇ, ਫਿਰ ਇਹਦੇ ਵਿੱਚ ਆਪਾਂ ਟਮਾਟਰ ਐਡ ਕਰਾਂਗੇ। ਥੋੜ੍ਹੇ ਪਿਆਜ਼ ਆਪਾਂ ਹੋਰ ਪਕਾਵਾਂਗੇ। ਲਓ ਜੀ, ਪਿਆਜ਼ ਆਪਣਾ ਭੁੰਨ ਚੁੱਕਿਆ, ਨਾਲ ਹੀ ਆਪਾਂ ਟਮਾਟਰ ਐਡ ਕਰ ਦਾਂਗੇ। ਮਿਕਸ ਕਰਾਂਗੇ। ਹੁਣ ਆਪਾਂ ਥੋੜ੍ਹਾ ਟਮਾਟਰ ਨੂੰ ਪਕਾਵਾਂਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਮਸਾਲੇ ਐਡ ਕਰਾਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਤੇ ਜਦੋਂ ਆਪਾਂ ਟਮਾਟਰ ਪਾ ਲਿਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਾਂਗੇ। ਨਮਕ ਐਡ ਕਰ ਦਾਂਗੇ ਕਿਉਂਕਿ ਨਮਕ ਨਾਲ ਨਾ ਜਲਦੀ ਆਪਣਾ ਮਸਾਲਾ ਫਿਰ ਪੱਕ ਜਾਂਦਾ। ਜਿੱਦਾਂ ਹੁਣ ਆਪਾਂ ਟਮਾਟਰ ਪਾਏ ਆ ਤੇ ਫਿਰ ਇਹ ਜਲਦੀ ਪੱਕ ਜਾਂਦੇ ਆ। ਹੁਣ ਆਪਾਂ ਮਸਾਲਾ ਪੱਕਣ ਦਿਆਂਗੇ, ਇਸ ਤੋਂ ਬਾਅਦ ਫਿਰ ਆਪਾਂ ਬਾਕੀ ਦੇ ਜਿਹੜੇ ਮਸਾਲੇ ਆ ਉਹ ਐਡ ਕਰਦੇ ਹਾਂ। ਲਓ ਜੀ, ਨਾਲ ਆਪਾਂ ਇਹਦੇ ਜਿਹੜਾ ਹੈਗਾ ਆਪਣਾ ਮੂਲੀ ਦੇ ਪੱਤੇ ਰੱਖੇ ਨੇ ਆਪਾਂ, ਉਹ ਵੀ ਨਾਲ ਹੀ ਐਡ ਕਰ ਦਾਂਗੇ। 1 ਮਿੰਟ ਇਹਨੂੰ ਸੇਕ ਲਵਾ ਕੇ ਤੇ ਫਿਰ ਆਪਾਂ ਮਸਾਲੇ ਐਡ ਕਰਦੇ ਹਾਂ। ਨਮਕ ਆਪਾਂ ਐਡ ਕੀਤਾ ਹੋਇਆ ਤੇ ਬਾਕੀ ਦੇ ਮਸਾਲੇ ਐਡ ਕਰਾਂਗੇ। ਲਓ ਜੀ, 1 ਮਿੰਟ ਆਪਾਂ ਪਕਾ ਲਿਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਨਮਕ ਆਪਾਂ ਪਹਿਲਾਂ ਪਾਇਆ ਹੋਇਆ, ਹਲਦੀ ਪਾਵਾਂਗੇ, 1 ਚਮਚ ਹਲਦੀ ਦਾ ਪਾਇਆ, ਜੀਰਾ ਪਾਊਡਰ ਪਾਇਆ, ਗਰਮ ਮਸਾਲਾ, ਥੋੜ੍ਹਾ ਆਪਾਂ ਧਨੀਆ ਪਾਊਡਰ ਪਾਵਾਂਗੇ ਤੇ ਹਲਕੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਮਿਕਸ ਕਰ ਦਾਂਗੇ।
ਮਸਾਲੇ ਆਪਣੇ ਭੁੱਜ ਚੁੱਕੇ, ਹੁਣ ਆਪਾਂ ਮੂਲੀਆਂ ਐਡ ਕਰ ਦਾਂਗੇ, ਜਿਹੜੇ ਆਪਾਂ ਗੋਲੀਆਂ ਇਹਦੀਆਂ ਵੱਟ ਕੇ ਰੱਖੀਆਂ ਨੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਨਾਲ ਜਿਹੜੀਆਂ ਮੂਲੀਆਂ ਨੇ ਆਪਾਂ ਨੇ ਮਿਕਸ ਕਰ ਦਿੱਤੀਆਂ। ਹੁਣ ਸਿਰਫ 5 ਮਿੰਟਾਂ ਦੇ ਵਿੱਚ ਆਪਣੀ ਸਬਜ਼ੀ ਜਿਹੜੀ ਆ ਭੁਰਜੀ ਬਣ ਕੇ ਰੈਡੀ ਹੋ ਜਾਣੀ ਹੈ। ਲਓ ਜੀ, ਆਪਣੀ ਮੂਲੀ ਦੀ ਜਿਹੜੀ ਭੁਰਜੀ ਆ ਉਹ ਰੈਡੀ ਹੋ ਚੁੱਕੀ ਆ। ਬਸ 5 ਤੋਂ 7 ਮਿੰਟ ਹੀ ਆਪਾਂ ਪਕਾਈ ਆ ਸਿਮ ਤੇ ਰੱਖ ਕੇ, ਤੇ ਉੱਪਰ ਆਪਾਂ ਕਵਰ ਕਰ ਦਿੱਤੀ ਸੀਗੀ। ਤੇ ਹੁਣ ਇਹਦੇ ਵਿੱਚ ਧਨੀਆ ਐਡ ਕਰਕੇ ਬਸ ਜੀ, ਉਸ ਤੋਂ ਬਾਅਦ ਆਪਾਂ ਸਰਵ ਹੀ ਕਰਨੀ ਆ ਸੀਗੀ। ਧਨੀਆ ਐਡ ਕਰ ਦਿੱਤਾ ਆਪਾਂ, ਇਹਨੂੰ ਮਿਕਸ ਕਰ ਦਾਂਗੇ ਬਸ, ਤੇ ਸਬਜ਼ੀ ਆਪਣੀ ਬਿਲਕੁਲ ਜਿਹੜੀ ਭੁਰਜੀ ਆ ਮੂਲੀ ਦੀ ਬਣ ਕੇ ਰੈਡੀ ਆ। ਲਓ ਜੀ, ਫਿਰ ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਕਿ ਇਹ ਰੈਸਪੀ ਜੋ ਹੈ ਮੂਲੀ ਦੀ ਭੁਰਜੀ ਤੁਹਾਨੂੰ ਕਿਵੇਂ ਦੀ ਲੱਗੀ ਹੈ। ਇਹ ਤੁਸੀਂ ਬਣਾਓਗੇ ਤਾਂ ਤੁਹਾਨੂੰ ਪਤਾ ਚੱਲੇਗਾ, ਕਿਉਂਕਿ ਹਰ ਕੋਈ ਨਹੀਂ ਇੱਦਾਂ ਬਣਾਉਂਦਾ ਹੈ ਨਾ ਭੁਰਜੀ। ਆਪਾਂ ਸਬਜ਼ੀ ਬਣਾਉਂਦੇ ਹਾਂ, ਕੱਟ ਕੇ ਵੀ ਬਣਾ ਲੈਂਦੇ ਹਾਂ, ਅਤੇ ਇਸ ਤਰ੍ਹਾਂ ਜੋ ਮੇਰੇ ਤਰੀਕੇ ਨਾਲ ਤੁਸੀਂ ਇੱਕ ਵਾਰ ਜ਼ਰੂਰ ਇੱਦਾਂ ਟਰਾਈ ਕਰੋ, ਮੂਲੀ ਦੀ ਭੁਰਜੀ ਬਣਾਓ ਅਤੇ ਖਾਓ ਅਤੇ ਦੱਸਣਾ ਤੁਸੀਂ ਕਮੈਂਟ ਕਰਕੇ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਕਿਸੇ ਚੀਜ਼ ਨਾਲ ਵੀ ਆਪਾਂ ਖਾ ਸਕਦੇ ਹਾਂ, ਰੋਟੀ ਨਾਲ, ਪਰਾਠੇ ਨਾਲ, ਮੱਕੀ ਦੀ ਰੋਟੀ, ਮਿੱਸੀ ਰੋਟੀ, ਕੁਛ ਵੀ ਲੈ ਸਕਦੇ ਹਾਂ। ਅਤੇ ਜ਼ਰੂਰ ਤੁਸੀਂ ਦੱਸਣਾ ਤੁਹਾਨੂੰ ਇਹ ਮੇਰੀ ਸਬਜ਼ੀ ਹੈ ਜਿਹੜੀ ਮੂਲੀ ਦੀ ਕਿੱਦਾਂ ਦੀ ਲੱਗੀ ਹੈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਗਰ ਫਸਟ ਟਾਈਮ ਦੇਖ ਰਹੇ ਹੋ ਰੈਸਪੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ। ਰੱਬ ਰਾਖਾ ਜੀ।